ਅਸੀਂ ਖੜੇ ਹਾਂ ਜੀ ਕਾਠਗੜ੍ਹ ਖੇਤਰ ਦੇ ਵਿੱਚ, ਜਿੱਥੇ ਕਿ ਕਿਸ਼ਨਪੁਰ ਤੋਂ ਜਿਹੜਾ ਹੈਗਾ ਇਹ ਚਾਹਲਾਂ ਨੂੰ ਰਸਤਾ ਆਉਂਦਾ ਆ। ਤੁਸੀਂ ਦੇਖ ਸਕਦੇ ਆ ਤਾਜ਼ੀਆਂ ਤਸਵੀਰਾਂ ਕਿ ਪਾਣੀ ਦੀ ਜਿਸ ਵੇਲੇ ਮਾਰ ਹੋਈ ਸੀ ਤਾਂ ਉਸ ਵੇਲੇ ਇਹ ਪੁਲੀ ਦੇ ਥੱਲਿਓਂ ਰੇਤਾ ਜਿਹੜਾ ਸੀਗਾ, ਜੋ ਸਮਾਨ ਸੀਗਾ, ਉਹ ਨਿਕਲ ਚੁੱਕਾ ਸੀ। ਤਾਂ ਜਦੋਂ ਇਹ ਟਿੱਪਰ ਇਸ ਜਗ੍ਹਾ ਤੇ ਆਇਆ ਤਾਂ ਇਹ ਪੁਲੀ ਬੈਠ ਗਈ ਇੱਕਦਮ, ਤੇ ਉਸ ਤੋਂ ਬਾਅਦ ਟਿੱਪਰ ਜਿਹੜਾ ਹੈਗਾ ਇਹ ਇੱਥੇ ਬੈਠ ਗਿਆ ਹੈ। ਟਿੱਪਰ ਦਾ ਕਾਫੀ ਨੁਕਸਾਨ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਤਾਜ਼ੀਆਂ ਤਸਵੀਰਾਂ ਕਿ ਬਲਾਚੌਰ ਦੇ ਲਾਗੇ ਜਿਹੜਾ ਕਾਠਗੜ੍ਹ ਖੇਤਰ ਦੇ ਵਿੱਚ ਕਿਸ਼ਨਪੁਰ ਤੋਂ ਚਾਹਲਾਂ ਜਿਹੜਾ ਰਸਤਾ ਜਾਂਦਾ ਆ, ਤਾਂ ਉਸ ਤੋਂ ਬਾਅਦ ਜਿਸ ਵੇਲੇ ਇਹ ਟਿੱਪਰ ਇੱਥੇ ਆਂਦਾ ਆ ਤਾਂ ਇਹ ਪੁਲੀ ਜਿਹੜੀ ਹੈਗੀ ਆ ਬੈਠ ਜਾਂਦੀ ਆ। ਬੈਠਣ ਤੋਂ ਬਾਅਦ ਇਹ ਟਿੱਪਰ ਜਿਹੜਾ ਹੈਗਾ ਆ ਦੂਜੇ ਪਾਸੇ ਗਿਰ ਜਾਂਦਾ ਆ। ਤਾਜ਼ੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ। ਤੇ ਪਾਣੀ ਜਿਸ ਵੇਲੇ ਇਸ ਖੱਡ ਦੇ ਵਿੱਚ ਆਇਆ ਸੀ ਤਾਂ ਪਾਣੀ ਦੇ ਆਉਣ ਦੇ ਨਾਲ ਨੁਕਸਾਨ ਪੁਲੀ ਦਾ ਹੋਇਆ ਸੀ। ਥੱਲੇ ਤੋਂ ਪਾਣੀ ਤੁਸੀਂ ਦੇਖ ਸਕਦੇ ਆ ਤਾਜ਼ੀਆਂ ਤਸਵੀਰਾਂ ਕਿ ਪੁਲੀ ਦੇ ਥੱਲੇ ਤੋਂ ਪਾਣੀ ਜਿਹੜਾ ਹੈਗਾ ਵਹਾਅ ਤੇਜ਼ ਹੋਣ ਕਰਕੇ ਉਹ ਇਹਦੇ ਵਿੱਚੋਂ ਇੱਟਾਂ ਵੀ ਜਿਹੜੀਆਂ ਹੈਗੀਆਂ ਦੂਜੇ ਪਾਸੇ ਚਲੇ ਗਈਆਂ ਸੀ, ਤੇ ਉਸ ਤੋਂ ਬਾਅਦ ਇਹ ਟਿੱਪਰ ਜਿਸੇ ਲੰਘਿਆ ਤਾਂ ਇਹ ਪੁਲੀ ਇੱਕਦਮ ਬੈਠ ਗਈ। ਤਾਜ਼ੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਹੁਣ ਨਾ ਢਿੱਲੀ ਹੋਣਾ ਗੱਡੀ। ਇਹ ਜਿੱਦਾਂ ਭਰਦਾ ਪਾਣੀ ਨਾਲ।
ਇੱਥੋਂ ਰੋਜ਼ਾਨਾ ਹੀ ਹਜ਼ਾਰਾਂ ਹੀ ਲੋਕ ਜਿਹੜੇ ਹੈਗੇ ਆ ਕਿਸ਼ਨਪੁਰ ਭਰਥਲਾ ਵੱਲ ਤੋਂ ਕਾਠਗੜ੍ਹ ਸਾਈਡ ਖਰੀਦਦਾਰੀ ਤੇ ਸਵੇਰ ਨੂੰ ਜਿਹੜੇ ਬੱਚਿਆਂ ਦੀਆਂ ਬੱਸਾਂ, ਉਹ ਅਣਗਿਣਤ ਬੱਸਾਂ ਜਿਹੜੀਆਂ ਹੈਗੀਆਂ ਇਸੇ ਰਸਤੇ ਤੋਂ ਨਿਕਲਦੀਆਂ ਹਨ। ਤੁਸੀਂ ਦੇਖ ਸਕਦੇ ਆ ਤਾਜ਼ੀ ਤਸਵੀਰਾਂ ਕਿ ਇੱਥੇ ਲੰਘਣ ਲਈ ਇੱਕ ਆਰਜ਼ੀ ਤੌਰ ਤੇ ਰਸਤਾ ਬਣਾਇਆ। ਹਾਲਾਤ ਜਿਹੜੇ ਹੈਗੇ ਆ ਇੱਥੇ ਬਦ ਤੋਂ ਬਦਤਰ ਹੋਣ ਤੋਂ ਬਾਅਦ ਭੁਲੇਖੇ 'ਚ ਰਹਿ ਗਿਆ ਡਰਾਈਵਰ ਕਿ ਸ਼ਾਇਦ ਮੈਂ ਇਸ ਟਿੱਪਰ ਨੂੰ ਇੱਥੋਂ ਕੱਢ ਲੂੰਗਾ, ਪਰੰਤੂ ਇੱਕਦਮ ਪੁਲੀ ਜਿਹੜੀ ਹੈਗੀ ਸੀ ਬੈਠ ਗਈ ਥੱਲੇ। ਸਮਾਨ ਜਿਹੜਾ ਸੀਗਾ ਵਿੱਚ, ਜਿਹੜੀ ਮਿੱਟੀ ਸੀਗੀ ਜਾਂ ਪੱਥਰ ਸੀਗਾ ਪਾਇਆ ਹੈ, ਉਹ ਨਿਕਲਣ ਕਰਕੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਟਿੱਪਰ ਦੇ ਨਾਲ ਹਾਦਸਾ ਵਾਪਰ ਗਿਆ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ, ਪਰੰਤੂ ਜਿਹੜਾ ਟਿੱਪਰ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਤੁਸੀਂ ਤਾਜ਼ੀਆਂ ਤਸਵੀਰਾਂ ਦੇਖ ਸਕਦੇ ਆ ਕਿ ਟਿੱਪਰ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ।